ਕਿ ਬੂਟੇ ਲੋਕਲ ਲੱਗੇ ਹੁੰਦੇ ਨਾ, ਸਾਨੂੰ ਉਹਨਾਂ ਦਾ ਪਤਾ ਹੁੰਦਾ ਕਿਹੜੇ ਮੌਸਮ ਦੇ ਵਿੱਚ ਆਪਾਂ ਉਹਨਾਂ ਨੂੰ ਛਾਂਗਣਾ ਕਦ ਆ ਔਰ ਉਹਨਾਂ ਨੂੰ ਬੂਟੇ ਨੂੰ ਬੂਟਾ ਕਦੋਂ ਬਣਾਉਣਾ, ਕਿਉਂਕਿ ਬੂਟੇ ਨੂੰ ਬੂਟਾ ਬਣਾਉਣ ਦੇ ਲਈ ਵੀ ਬਹੁਤੀ ਅਕਲ ਚਾਹੀਦੀ ਆ ਔਰ ਸਾਨੂੰ ਤਜਰਬਾ ਚਾਹੀਦਾ। ਸੋ ਦੋਸਤੋ, ਬੂਟੇ ਹੈਗੇ ਆ made in Italy ਤੇ ਖੜੇ ਆ ਪੰਜਾਬ। ਇਹ ਬੂਟੇ ਦੀ ਕਟਾਈ ਜ਼ਰੂਰੀ ਕਿਉਂ ਹੁੰਦੀ ਆ ਤੇ ਕਾਹਦੇ ਲਈ ਸਾਨੂੰ ਇਹ ਕਟਾਈ ਕਰਨੀ ਇੰਨੀ ਲਾਜ਼ਮੀ ਆ? ਇਹ ਹੈਗਾ ਬੂਟਾ Olivia ਦਾ ਤੇ ਇਹ ਤੁਸੀਂ ਦੇਖ ਸਕਦੇ ਆ, ਮੈਨੂੰ ਲੱਗਦਾ ਇਹ 5-6 ਸਾਲ ਤਾਂ ਇਹਨੂੰ ਇੱਥੇ ਲੱਗੇ ਨੂੰ ਹੋ ਗਿਆ, 5 ਸਾਲ ਪਹਿਲਾਂ ਦਾ ਤੇ 10 ਕੁ ਸਾਲ ਦੀ ਇਹਦੀ ਉਮਰ ਹੋਣੀ ਆ ਬੂਟੇ ਦੀ। ਤੇ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਨਾਮ ਕੀ ਹੈ ਜੀ ਆਪਣਾ?
ਮੇਰਾ ਰਾਜਵਿੰਦਰ ਸਿੰਘ, ਬਾਹਰ ਇਟਲੀ।
ਬਾਹਰ ਇਟਲੀ ਦੇ। ਭਾਜੀ ਫਿਰ ਆਹ ਫਿਰ ਉਹ ਤੁਹਾਡੇ ਵੱਲ ਦਾ ਜੀ ਬੂਟਾ ਇਹ ਫਿਰ?
ਇਹ ਸਾਡੇ ਵੱਲ ਦਾ ਜੀ।
ਇਹ ਕਾਹਦਾ ਬੂਟਾ ਹੈ ਭਾਜੀ ਇਹ?
ਇਹ ਭਾਜੀ Olivia ਦਾ ਬੂਟਾ ਹੈ।
Olivia ਦਾ। ਤੇ ਇਹਨੂੰ ਫਲ ਕਿੰਨੇ ਚਿਰ ਬਾਅਦ ਲੱਗਦਾ ਔਰ ਜੋ ਤੁਸੀਂ ਕਰ ਰਹੇ ਹੋ ਇਹ ਕਟਾਈ ਕਿਉਂ, ਇਹਨੂੰ ਛਿੱਲ ਕਿਉਂ ਰਹੇ ਹੋ ਇਸ ਵੇਲੇ ਦਾ?
ਇਹ ਭਾਜੀ ਫਲ ਇਹਨੂੰ ਇਹ 6 ਸਾਲ, 5-6 ਸਾਲ ਤੋਂ ਬਾਅਦ ਬੂਟਾ ਫਲ ਦੇਣ ਲੱਗ ਪੈਂਦਾ ਹੈ।
ਅੱਛਾ ਜੀ।
ਇਹ ਕਟਾਈ ਸਿਰ ਤੇ ਹੀ ਆ ਸਾਰਾ।
ਅੱਛਾ, ਇਹ ਯਾਨੀ ਕਿ ਕਲਾ ਹੈ ਕਟਾਈ, ਫਲ ਜਿਹੜਾ
ਕਟਾਈ ਸਿਰ, ਫਲ ਕਟਾਈ, ਹਾਂਜੀ। ਉਦਾਂ ਇਹਨੂੰ ਜਿੱਦਾਂ ਕਟਾਈ ਤੁਸੀਂ ਨਹੀਂ ਕੀਤੀ, 10 ਸਾਲ, 15 ਸਾਲ ਜਿੱਦਾਂ ਮਰਜ਼ੀ ਰੱਖ ਲਓ, ਇਹਨੂੰ ਫਲ ਨਹੀਂ ਫਲ ਨਹੀਂ ਪੈਣਾ।
ਅੱਛਾ ਜੀ। ਫਲ ਨਹੀਂ ਪੈਣਾ।
ਇੱਕ ਇਹਦੇ ਹਵਾ, ਸੂਰਜ, ਤੇ ਕਟਾਈ।
ਅੱਛਾ ਜੀ। ਅੱਛਾ ਜੀ। ਤੇ ਯਾਨੀ ਇਹ ਤਿੰਨ ਚੀਜ਼ਾਂ। ਬਾਈ ਹੈਗਾ ਸਾਨੂੰ ਦੋਸਤ ਸਾਡਾ, ਸਾਨੂੰ ਮਿਲਣ ਆਇਆ ਤੇ ਬਾਈ ਨੇ ਦੇਖਿਆ ਵੀ ਕਹਿੰਦਾ ਬੂਟਾ ਤਾਂ ਬਹੁਤ ਵਧੀਆ, ਪਰ ਤੁਸੀਂ ਇਹਨੂੰ ਕਟਾਈ ਨਹੀਂ ਕੀਤੀ ਹੋਈ। ਹਜੇ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਵੀ ਅਸੀਂ ਮਾਸਟਰ ਆ ਇਹਨਾਂ ਦੇ ਤੇ, ਕਿਉਂਕਿ ਆਪਾਂ ਸਾਰਾ ਦਿਨ ਵੀ ਇਹਨਾਂ ਪਿੱਛੇ ਲੱਗੇ ਰਹਿੰਦੇ ਹਾਂ ਬੂਟਿਆਂ ਦੇ ਵਿੱਚ, ਕਿਉਂਕਿ ਸਾਨੂੰ ਪਿਆਰ ਆ ਇਹਨਾਂ ਦੇ ਨਾਲ। ਪਰ ਤੇ ਅਸੀਂ ਵੀ ਕਿਤੇ ਨਾ ਕਿਤੇ ਗਲਤ ਹੋ ਜਾਂਦੇ ਹਾਂ। ਉਹਦੀ ਉਦਾਹਰਣ ਇਹ ਆ, ਦੇਖੋ ਆਹ ਬੂਟਾ ਸੀਗਾ ਤੇ ਵੀਰ ਨੇ ਕੱਟ ਕੇ ਨਾ ਐਨ ਦੇਖੋ ਐਨ ਪੂਰੀ ਉਹਦੀ ਛਾਂਗ ਕੇ ਉਹਨੂੰ ਵਧੀਆ ਬਣਾ ਦਿੱਤਾ ਕਿ ਇਹਦਾ ਫਲ ਵਧੀਆ ਲੱਗੇ। ਅੱਛਾ ਭਾਜੀ, ਇੱਕ ਗੱਲ ਹੋਰ ਦੱਸੋ ਵੀ ਉਹ ਤੇ ਕਈ ਦੋਸਤ ਕਹਿੰਦੇ ਆ ਵੀ ਇਹਨੂੰ ਇੱਥੇ ਆਪਣੇ ਪੰਜਾਬ ਦੇ ਵਿੱਚ ਜਿਹੜਾ ਫਲ ਨਹੀਂ ਲੱਗਦਾ, ਤੇ ਇਹ ਜੇ ਫਲ ਲੱਗਦਾ ਹੈ ਤਾਂ ਇਹਨੂੰ ਤੁਸੀਂ ਬਾਹਰ ਵੀ ਦੇਖਿਆ ਹੋਣਾ, ਕਿੰਨੇ ਚਿਰ ਬਾਅਦ ਲੱਗਦਾ ਇਹਨੂੰ?
ਭਾਜੀ ਫਲ ਤਾਂ ਨਹੀਂ ਲੱਗਦਾ ਕਿਉਂਕਿ ਆਪਣੇ ਤੋਂ ਕਟਾਈ ਹੈ ਨਹੀਂ।
ਕਟਾਈ ਨਾ ਜਿਹੜੀ ਅੱਛਾ ਜੀ।
ਕਟਾਈ ਹੈ ਨਹੀਂ, ਮੇਨ ਕਟਾਈ ਹੈ ਨਹੀਂ। ਕਿਉਂਕਿ ਜਿੰਨਾ ਚਿਰ ਇਹ ਬੂਟੇ ਦੀ ਕਟਾਈ ਹੈ ਨਹੀਂ, ਓਨਾ ਚਿਰ ਇਹਨੂੰ ਫਲ ਨਹੀਂ ਪੈਣਾ।
ਤੇ ਤਾਂ ਹੀ ਦੇਖਿਆ ਵੀ ਜਿਹੜੇ ਬਾਹਰ ਆ ਉਹ ਗੋਰੇ ਲੋਕ ਆ, ਉਹ ਹਰੇਕ ਚਾਹੇ ਅੰਗੂਰ ਹੋਣ ਚਾਹੇ ਕੁਛ ਵੀ, ਉਹਨਾਂ ਨੂੰ ਕਟਾਈ ਸਮੇਂ ਸਿਰ ਕਰਦੇ।
ਕਟਾਈ ਸਮੇਂ ਸਿਰ, ਸਮੇਂ ਸਿਰ ਕਟਾਈ।
ਓਕੇ।
ਬਸ ਹੋਰ ਇਹਦਾ ਕੁਛ ਨਹੀਂ, ਹਵਾ
ਪਾਣੀ। ਇਹਨੂੰ ਹਵਾ ਪਾਣੀ, ਇਹਨੂੰ ਫਲ ਜਿਹੜਾ ਉੱਥੇ ਜਿਹੜੇ ਬੂਟੇ ਇਹ ਲੱਗੇ, ਉਹ ਕਿੰਨੇ ਸਮੇਂ ਬਾਅਦ ਇਹਨੂੰ ਫਲ ਲੱਗਦਾ?
ਕਿਉਂਕਿ ਇਹ ਬੂਟੇ ਦੀ ਮਿਆਦ ਭਾਜੀ ਟੋਟਲ ਲਗਭਗ 500 ਸਾਲ, 600 ਸਾਲ ਤੱਕ ਹੈਗੀ ਆ।
ਅੱਛਾ ਜੀ।
ਲਗਭਗ।
600 ਸਾਲ।
600 ਸਾਲ, 500 ਸਾਲ, 600 ਸਾਲ।
ਯੂਰਪ ਦੇ ਵਿੱਚ?
ਯੂਰਪ ਦੇ ਵਿੱਚ, ਹਾਂਜੀ।
ਅੱਛਾ ਜੀ।
500-500 ਸਾਲ ਪੁਰਾਣੇ ਬੂਟੇ ਹੈਗੇ ਆ।
ਅੱਛਾ ਜੀ।
ਤੇ ਫਲ ਇਹ 5-6 ਸਾਲ ਤੋਂ ਬਾਅਦ ਦੇਣ ਲੱਗ ਪਏ ਆ।
ਦੇਣ ਲੱਗ
ਜਿੱਦਾਂ ਆਪਣੇ ਬਦਾਮਾਂ ਚੋਂ ਤੇਲ ਨਿਕਲਦਾ ਆ ਸੇਕ ਦੇ ਨਾਲ, ਏਦਾਂ ਇਹਨਾਂ ਦੇ ਵਿੱਚੋਂ ਤੇਲ ਨਿਕਲਦਾ ਆ ਆਪਣੇ।
ਤੇ ਏਦਾਂ ਇਹਦੇ ਚੋਂ ਤੇਲ?
ਹਾਂਜੀ, ਤੇਲ ਨਿਕਲਦਾ।
ਤੇ ਜਿਹੜਾ ਕਹਿ ਸਕਦੇ ਵੀ ਇਹਦੀ ਖੇਤੀ ਹੈ ਤੁਹਾਡੇ?
ਖੇਤੀ ਭਾਜੀ, ਖੇਤੀ ਭਾਜੀ।
ਉੱਧਰ ਖੇਤੀ ਹੈ। ਤੇ ਅਸੀਂ ਤਾਂ ਇਹ ਦੋ ਬੂਟੇ ਆ ਜਿਹੜੇ ਕਹਿ ਸਕਦੇ ਸ਼ੌਕੀਆ ਤੌਰ ਤੇ ਹੀ ਲਾਏ ਸੀਗੇ ਵੀ ਸਾਡੇ ਘਰ ਸੋਹਣੇ ਲੱਗਦੇ ਆ ਦੇਖਣ ਨੂੰ Olivia. ਤੇ ਇਹਦੀ ਤਾਂ ਵੈਸੇ ਜਿਹੜੀ ਕਿ ਦਾਤਣ ਦੂਤਣ ਵੀ ਕਰ ਲੈਂਦੇ, ਬਹੁਤ ਚੰਗੀ ਆ।
ਬਹੁਤ ਵਧੀਆ, ਇੱਕ ਇਹਨੂੰ ਭਾਜੀ ਬੂਟੇ ਨੂੰ ਬੰਨ੍ਹਣਾ ਨਹੀਂਗਾ ਤੁਸੀਂ।
ਤੇ ਅੱਛਾ ਜੀ।
ਇਹਨੂੰ ਖੁੱਲ੍ਹਾ ਛੱਡਣਾ। ਜਦੋਂ ਤੁਸੀਂ ਪਹਿਲਾਂ ਬੰਨ੍ਹਿਆ ਸੀ, ਹੁਣ ਦੇਖੋ ਬੂਟੇ ਦੀ ਪਹਿਲਾਂ ਕਿੱਦਾਂ ਸੀਗਾ ਤੇ ਹੁਣ ਦੇਖ ਲਓ।
ਹੁਣ ਦੇਖੋ, ਦੇਖਣ ਨੂੰ ਸੋਹਣਾ ਲੱਗਦਾ।
ਦੇਖਣ ਸੋਹਣਾ, ਜਿੰਨਾ ਇਹ ਫੈਲੂਗਾ, ਜਿੰਨੇ ਇਹਦੇ ਵਿੱਚ ਹਵਾ ਕ੍ਰਾਸ ਹੋ, ਜਿੰਨਾ ਤੁਸੀਂ ਇਹਨੂੰ ਬੰਨ੍ਹੋਗੇ, ਓਨੇ ਇਹਦੇ ਪੱਤੇ ਇਕੱਠੇ ਹੋਣੇ ਆ।
ਇਕੱਠੇ ਹੋਣੇ।
ਇਕੱਠੇ ਹੋਣੇ।
ਤੇ ਕੈਮਰਾਮੈਨ ਜੀ ਆਓ ਮਾੜਾ ਜਿਹਾ, ਆਹ ਵੀ ਵੈਰਾਈਟੀ ਮੇਰੇ ਦੋਸਤਾਂ ਨੂੰ ਦਿਖਾ ਲਓ। ਤੇ ਆਹ ਦੇਖੋ, ਇਹ ਹਜੇ ਕਟਿੰਗ ਤੋਂ ਪਹਿਲਾਂ ਦਾ ਇੱਕ ਪਹਿਲਾਂ ਦਾ ਸੀਨ ਆ ਤੇ ਆਪਾਂ ਇਹਦੀ ਕਟਿੰਗ ਵੀ ਕਰਾਂਗੇ। ਤੇ ਆਹ ਦੇਖੋ ਦੋਸਤੋ, ਕਟਿੰਗ ਇਹਦੀ ਆਪਾਂ ਕਰਾਂਗੇ ਤੇ ਇੱਥੋਂ ਫਿਰ ਦੇਖਦੇ ਆਂ ਵੀ ਇਹਦੇ ਵਿੱਚ ਤੁਹਾਨੂੰ ਮੈਂ ਬਾਅਦ ਵਾਲਾ ਵੀ ਸੀਨ ਦਿਖਾ ਲੂੰਗਾ ਵੀ ਕਟਿੰਗ ਕਰਨ ਤੋਂ ਬਾਅਦ ਬੂਟਾ ਕਿਹੋ ਜਿਹਾ ਦਿਖਦਾ।
ਕਿਉਂਕਿ ਇਹ ਬੂਟੇ ਦੋਸਤੋ ਆਮ ਨਹੀਂ ਹੈਗੇ ਤੇ ਉੱਦਾਂ ਯੂਰਪ ਦੇ ਲਈ ਆਮ ਹੋ ਸਕਦੇ ਆ, ਪਰ ਸਾਡੇ ਪੰਜਾਬ ਦੇ ਲਈ ਆਮ ਨਹੀਂ ਹੈਗੇ। ਤੇ ਮੈਨੂੰ ਲੱਗਦਾ ਵੀ ਬਹੁਤ ਘੱਟ ਜਗ੍ਹਾਵਾਂ ਤੇ ਤੁਸੀਂ ਦੇਖੋਗੇ ਵੀ ਇਦਾਂ ਦੇ ਬੂਟੇ ਆ ਜਿਹੜੇ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਜੇਕਰ ਆਪਣੇ ਇੱਥੇ ਨਰਸਰੀਆਂ ਦੇ ਵਿੱਚ ਇਹ ਮਿਲਦੇ ਹੋਣ। ਅੱਛਾ, ਇਹ ਮੇਨ ਤਾਰ ਹੋਇਆ ਇਹਦੀ ਹੈ।
ਇਹ ਮੇਨ।
ਇਹ ਦੋਸਤੋ ਕਟਾਈ ਦਾ ਵੀ ਆਹ ਦੇਖੋ ਢੰਗ ਆ, ਤੇ ਹੁਣ ਇਹ ਤੁਸੀਂ ਵੀ ਦੇਖ ਲਿਓ ਜੇਕਰ ਕਦੇ ਫਰੂਟ ਦੀ ਕੋਈ ਕਟਾਈ ਕਰਨੀ ਹੋਵੇ। ਤੇ ਆਹ ਦੇਖੋ ਮੇਨ ਚੀਜ਼ ਆ ਨਾ, ਉੱਧਰ ਇੱਕ ਤਣਾ ਜਿਹੜਾ ਸਿੱਧਾ ਆ ਰਿਹਾ, ਤੇ ਆਹ ਦੇਖੋ ਮੋਹਰੇ ਤੋਂ ਕੱਟਣਾ ਆ ਤੇ ਆਲਾ ਦੁਆਲਾ ਸਮਝ ਲਓ ਵੀ ਕਨੈਕਸ਼ਨ ਆ ਜਿਹੜਾ ਫਰੂਟ ਲੱਗੂਗਾ, ਤੇ ਨਹੀਂ ਤਾਂ ਇਹ ਆਹੀ ਅੱਗੇ ਨੂੰ ਵਧੀ ਜਾਣਾ ਤੇ ਫਰੂਟ ਜਿਹੜਾ ਨਹੀਂ ਲੱਗਣਾ। ਤੇ ਇਹ ਇਹਨਾਂ ਦੇ ਦੱਸਣ ਮੁਤਾਬਕ ਮੁੱਖ ਕਾਰਨ ਹੈ। ਆਹ ਦੇਖੋ ਦੋਸਤੋ, ਆਹ ਦੇਖੋ ਇੱਥੋਂ ਕੱਟਣਾ ਜੀ ਦੋਸਤੋ, ਆਹ ਦੇਖੋ ਕਟਾਈ, ਕਟਾਈ ਦੇ ਸਿਰ ਤੇ ਬੂਟੇ ਨੇ ਨਹੀਂ ਆਪਣੇ ਤੇ ਜ਼ੋਰ ਲਾਈ ਜਾਣਾ, ਕਹਿ ਲਓ ਹਨਾ, ਵਧਣ
ਵਧਣ ਨਹੀਂ ਦੇਣਾ, ਬੂਟੇ ਨੇ ਜ਼ੋਰ ਲਾਉਣਾ, ਫਲ ਨਹੀਂ ਪੈਣਾ, ਨਾ ਫੁੱਲ ਪੈਣਾ, ਨਾ ਫਲ ਪੈਣਾ।
ਫਲ ਨਹੀਂ ਪੈਣਾ। ਇਹ ਵੀ ਮੈਂ ਕਹਿੰਦਾ ਮੁੱਖ ਕਾਰਨ ਹੈ ਕਿ ਜਿਹੜਾ ਫਲਦਾਰ ਬੂਟੇ ਆ ਨਾ, ਤੇ ਇਹਨਾਂ ਦੀ ਕਟਾਈ ਜ਼ਰੂਰੀ ਆ।
ਕਟਾਈ ਜ਼ਰੂਰੀ ਹੈ।
ਤੇ ਦੋਸਤੋ ਤਾਂ ਹੀ ਤੁਹਾਨੂੰ ਜਿੱਦਾਂ ਦੇਖੋ ਆਹ ਕੋਲ ਸੰਗਤਰਿਆਂ ਦਾ ਬੂਟਾ ਆ ਜਾਂ ਹੋਰ ਨਿੰਬੂਆਂ ਦਾ ਬੂਟਾ, ਤੁਹਾਨੂੰ ਅੱਗੇ ਆਪਾਂ ਦੱਸਦੇ ਨਾ ਵੀ ਇਹਦੀ ਕਟਾਈ ਜ਼ਰੂਰੀ ਆ, ਸਮੇਂ ਸਿਰ ਕਟਾਈ ਕਰਨਾ। ਤੇ ਕਟਾਈ ਦੇ ਨਾਲ ਇਹ ਹੁੰਦਾ ਵੀ ਤੁਹਾਨੂੰ ਜਿਹੜਾ ਕਿ ਨਵੇਂ ਨਵੇਂ ਜਿਹੜੇ ਕਿ ਨਾ ਇੱਥੋਂ ਤਣੇ ਫੁੱਟਣਗੇ ਔਰ ਇਹਨੂੰ ਫਲ ਆ ਜਿਹੜਾ ਵੱਧ ਪਵੇਗਾ। ਤੇ ਖੈਰ ਇਹ ਜਿਹੜਾ ਬੂਟੇ ਨੂੰ ਹਜੇ ਸਾਡੇ ਆਪਣੇ ਘਰ ਦੇ ਵਿੱਚ ਤਾਂ ਫਲ ਨਹੀਂ ਪਿਆ ਹਜੇ ਤੱਕ, ਆਸ ਕਰਦੇ ਹਾਂ ਕਿ 1-2 ਸਾਲ ਦੇ ਵਿੱਚ ਵਿੱਚ ਇਹਨੂੰ ਜਿਹੜਾ ਕੀ ਆ ਫਲ ਆਊਗਾ। ਸੋ ਭਾਜੀ ਉਹ ਲੋਕ ਫਿਰ ਜਿਹੜੇ ਇੰਨਾ ਇਹ ਉਲੀਵੀਆ ਇਕੱਠਾ ਕਰ ਲੈਂਦੇ ਆ, ਤੇ ਮੈਂ ਤਾਂ ਕਹਿੰਦਾ ਇੱਕੋ ਵਾਰ ਦਰਖਤ ਲਾ ਕੇ ਉਹ ਫਿਰ 5-5 ਸਾਲ ਤੱਕ ਤਾਂ ਫਿਰ ਬਾਗਾਂ ਵਾਲਾ ਕੰਮ ਹੋ ਜਾਂਦਾ।
ਬਾਗਾਂ ਵਾਲਾ, ਬਾਗਾਂ ਵਾਲਾ ਭਾਜੀ, ਬਾਗਾਂ ਵਾਲਾ ਕੰਮ।
ਤੇ ਹਜੇ ਵੀ ਹੈ ਉੱਥੇ ਇੰਨੇ?
ਹਜੇ ਵੀ ਇੰਨੇ ਪੁਰਾਣੇ ਬੂਟੇ ਅਸੀਂ ਆਪ ਤੋੜੀ ਦੇ, ਖੁਦ ਤੋੜੀ ਦੇ ਉਲੀਵੇ।
ਅੱਛਾ, ਇੱਕ ਬੂਟੇ ਤੋਂ ਕਿੰਨਾ ਕੁ ਉਲੀਵੀਆ ਦੇ ਜਾਂਦਾ ਜੀ?
ਭਾਈ ਇਹ ਇੱਕ ਬੂਟਾ ਤਕਰੀਬਨ ਲਗਭਗ 20-25 ਲੀਟਰ ਤੇਲ ਆਰਾਮ ਨਾਲ ਦੇ ਜਾਂਦਾ ਹੈ।
ਅੱਛਾ, ਤੇ ਉਹ
ਤੇਲ ਦੀ ਐਵਰੇਜ ਕਰਦੇ, ਕੁਆਂਟਲ ਦੀ ਐਵਰੇਜ ਨਹੀਂ, ਤੇਲ ਦੀ।
ਤੇ ਅਸੀਂ ਜਿੱਦਾਂ ਦੇਖਦੇ ਹਾਂ, ਅਸੀਂ ਅੱਛਾ ਜੀ।
ਯਾਨੀ ਕਿ 1 ਕੁਆਂਟਲ ਦੇ ਵਿੱਚੋਂ 10 ਲੀਟਰ ਤੇਲ ਨਿਕਲਦਾ ਹੈ।
1 ਕੁਆਂਟਲ ਚੋਂ 10 ਲੀਟਰ।
10 ਲੀਟਰ ਤੇਲ ਨਿਕਲਦਾ।
ਤੇ ਉਹ ਵੀ ਜੇ ਉਹਦੇ ਹਿਸਾਬ ਨਾਲ ਦੇਖੀਏ, ਮਹਿੰਗਾ ਵੀ ਬਹੁਤ ਹੈ।
ਮਹਿੰਗਾ ਬਹੁਤ ਹੈ,
ਮਹਿੰਗਾ ਬਹੁਤ ਹੈ ਇਹ। ਤੇ ਵੈਸੇ ਤੇਲ ਆ ਜਿਹੜਾ ਹੁਣ ਜੇਕਰ ਉੱਦਾਂ ਤਾਂ ਆਪਣੇ ਸਰੀਰ ਦੇ ਨਾਲੋਂ ਤਾਂ ਕੋਈ ਚੀਜ਼ ਮਹਿੰਗੀ ਜੇਕਰ ਆਪਾਂ 5-10 ਬੂਟੇ ਵਧੀਆ ਕਰਕੇ ਆਪਣੇ ਬੰਨਿਆਂ ਤੇ ਲਾ ਸਕਦੇ ਹਾਂ, ਤੇ ਆਉਣ ਵਾਲੇ ਸਮੇਂ 'ਚ ਤਾਂ ਇੱਥੇ ਵੀ ਉਲੀਵੀਆ ਕਿਹੜਾ ਬਹੁਤ ਹੋਵੇਗਾ।
ਕੋਈ ਚੀਜ਼ ਮਹਿੰਗੀ ਹੈ ਨਹੀਂ। ਹਾਂਜੀ, ਹਾਂਜੀ ਭਾਜੀ, ਕਿਉਂਕਿ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਮੈਂ ਪਹਿਲਾ ਬੂਟਾ ਦੇਖਿਆ ਉਲੀਵੇ ਦਾ।
ਅੱਛਾ ਜੀ।
ਕਿਉਂਕਿ ਲਗਭਗ ਮੈਂ ਜਿੰਨੇ ਜਗ੍ਹਾ ਤੇ ਗਿਆ, ਕਿਸੇ ਦੇ ਉਲੀਵੇ ਹੈ ਨਹੀਂ।
ਅੱਛਾ, ਇਹ ਦੇਖਿਆ?
ਇਹ ਪਹਿਲੀ ਵਾਰ ਇਹ ਉਲੀਵੇ ਦੇਖਿਆ ਆਪਣੇ ਇਟਲੀ ਦੇ ਵਿੱਚ ਬਹੁਤ ਦੇਖੇ ਆ, ਪਰ ਯੂਰਪ ਦੇ ਵਿੱਚ, ਪਰ ਇੱਥੇ ਪਹਿਲੀ ਬੂਟਾ ਦੇਖਿਆ।
ਤਾਂ ਹੀ ਤੁਸੀਂ ਦੇਖ ਕੇ ਤਾਂ ਕਿਹਾ ਵੀ ਇਹਨੂੰ ਕਟਿੰਗ ਕਰੋ।
ਕਟਿੰਗ ਕਰੋ ਇਹਦੀ, ਹਾਂਜੀ।
ਤੇ ਦੋਸਤੋ ਦੇਖੋ ਵੀ ਮੈਂ ਆਹ ਵੀਰ ਇਟਲੀ ਤੋਂ ਆਇਆ ਤੇ ਦੇਖ ਲੈ ਘੁੰਮਦਾ ਫਿਰਦਾ ਆਲੇ ਦੁਆਲੇ ਪੰਜਾਬ 'ਚ, ਇਹਨਾਂ ਨੂੰ ਬੂਟਾ ਜਿਹੜਾ ਉਲੀਵੀਏ ਦਾ ਉਹ ਨਹੀਂ ਦਿਖਿਆ, ਕਿਉਂਕਿ ਇਹ ਬੂਟੇ ਆਮ ਹੈ ਹੀ ਨਹੀਂ, ਵਾਕਿਆ ਹੀ ਨਹੀਂ ਹੈਗੇ।
ਵਾਕਈ।
ਤੇ ਅਸੀਂ ਵੀ ਦੇਖਦੇ ਹਾਂ ਆਲੇ ਦੁਆਲੇ ਜਾ ਕੇ, ਕਿਉਂਕਿ ਕਿਸੇ ਕਿਸੇ ਨੂੰ ਸ਼ੌਂਕ ਹੁੰਦਾ, ਉਹ ਲਿਆ ਕੇ ਐਡੀ ਦੂਰੋਂ ਅਗਲਾ ਕਹਿੰਦਾ ਬੂਟਾ ਲੈ ਕੇ ਆਉਣਾ।
ਹਾਂਜੀ।
ਤੇ ਜਿਨ੍ਹਾਂ ਨੂੰ ਪ੍ਰੇਮ ਹੈ ਨਾ ਦਰਖਤਾਂ ਦੇ ਨਾਲ, ਬੂਟਿਆਂ ਦੇ ਨਾਲ ਪ੍ਰੇਮ ਹੈ, ਤੇ ਬਾਈ ਫਿਰ ਉਹ ਟੈਚੀਆਂ ਦੇ ਵਿੱਚ ਫਿਰ ਕੱਪੜੇ ਨਹੀਂ, ਉਹ
<laughs> ਬੂਟੇ ਲੈ ਕੇ ਆਉਂਦੇ, ਸਹੀ ਗੱਲ।
ਤੇ ਬੂਟੇ ਲੈ ਕੇ ਆਉਂਦੇ।
ਬੂਟੇ ਲੈ ਕੇ ਆਉਂਦੇ।
ਸੋ ਇਹ ਵੀ ਭਰਾ ਲਖਵੀਰ ਨੇ ਭੇਜਿਆ, ਤੇ ਛੋਟੇ ਛੋਟੇ ਲਾਏ ਸੀਗੇ ਉਸ ਵੇਲੇ, ਤਕਰੀਬਨ ਏਦਾਂ ਦੇ ਸੀ।
ਹਾਂਜੀ, ਹਾਂਜੀ, ਏਦਾਂ ਦੇ। ਟਾਹਣੀ ਜਿਹੀ ਹੁੰਦੀ, ਪਤਲੀ ਟਾਹਣੀ ਜਿਹੀ ਹੁੰਦੀ।
ਪਤਲੀ ਜਿਹੀ ਟਾਹਣੀ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਜਿਹੜਾ ਜਿੱਦਾਂ ਜੀ ਇਹ ਹਰੇਕ ਸਾਲ ਦੇ ਇਹਨੂੰ ਆਪਣੀ ਆ ਜਿਹੜੀ ਕਿ ਇਹਦੀ ਕਟਿੰਗ ਜ਼ਰੂਰੀ ਕਟਿੰਗ ਜ਼ਰੂਰੀ ਹੈ ਨਾ।
ਹਰੇਕ ਸਾਲ, ਹਰੇਕ ਸਾਲ, ਹਰੇਕ ਸਾਲ। ਹਰੇਕ ਸਾਲ ਭਾਜੀ।
ਹਰੇਕ ਸਾਲ ਕਟਿੰਗ ਜ਼ਰੂਰੀ।
ਕੋਈ ਵੀ ਜਿੱਦਾਂ ਚੀਜ਼ ਆ, ਕੋਈ ਸਮੇਂ ਸਿਰ ਹੁੰਦੀ ਰਹੇ, ਸਭ ਤੋਂ ਵਧੀਆ ਹਾਂਜੀ।
ਸਭ ਤੋਂ ਬੈਟਰ। ਤੇ ਦੋਸਤੋ, ਇਹ ਦੇਖਭਾਲ ਵਾ ਜ਼ਰੂਰੀ ਆ। ਦੇਖ ਲਓ, ਇਹ ਕੱਲੀ ਖਾਦ ਔਰ ਕੱਲੀ ਦਵਾਈ ਨਾਲ ਨਹੀਂ ਹਮੇਸ਼ਾ ਫਲ ਪੈਂਦਾ ਹੁੰਦਾ, ਫਲ ਇਹਨਾਂ ਦੀ ਕਟਿੰਗ ਨਾਲ ਵੀ ਪੈਂਦਾ। ਜਿਵੇਂ ਕਿ ਕਟਿੰਗ ਦੇ ਨਾਲ ਆਲੇ ਦੁਆਲੇ ਆਹ ਤਣੇ ਹੋਰ ਇਹਨੂੰ ਆਣਗੇ ਨਵੇਂ ਤੇ ਬੂਟੇ ਜਾਂ ਜਿਹੜੀਆਂ ਜੜ੍ਹਾਂ ਆ, ਗਰੋਥ ਆ ਵੱਧ ਹੋਵੇਗੀ, ਸੋ ਫਰੂਟ ਪਵੇਗਾ ਇਹਨੂੰ।
ਕਿਉਂਕਿ ਭਾਜੀ ਆਪਣੇ ਜਿੱਦਾਂ ਇਹ ਗੱਲ ਆ ਵੀ ਆਪਣੇ ਬੂਟਾ ਵਧਾਈ ਜਾਣਗੇ, ਜਿੰਨਾ ਬੂਟਾ ਵਧਾਈ ਜਾਣਗੇ, ਆਪਾਂ ਲੋਕ ਕਹਿੰਦੇ ਵੀ ਇਹ ਫਲ ਪਾਊਗਾ, ਫਲ ਪਾਊਗਾ, ਫਲ ਪਾਊਗਾ।
ਬੂਟਾ ਵਧਾਈ,
ਨਹੀਂ, ਜਿੰਨਾ ਕਟਾਈ ਕਰੋਗੇ ਓਨਾ ਫਲ ਜ਼ਿਆਦਾ ਪਾਊਗਾ, ਓਨਾ ਜ਼ਿਆਦਾ ਫਲ ਪਾਊਗਾ।
ਜਿੰਨਾ ਓਨਾ ਜ਼ਿਆਦਾ, ਦੇਖੋ ਫਿਰ ਤੁਹਾਡੇ ਤਾਂ ਫਿਰ ਉੱਥੇ ਤਜਰਬਾ ਜ਼ਿਆਦਾ ਹੋ ਜਾਂਦਾ ਹੋਣਾ, ਕਿਉਂਕਿ ਉਹ ਆਪਣੀ ਤਕਨੀਕ ਦੇ ਨਾਲ, ਗੋਰੇ ਜਿਹੜੇ।
ਤਕਨੀਕ ਦੇ ਨਾਲ, ਤਕਨੀਕ ਦੇ ਨਾਲ। ਹਾਂਜੀ ਭਾਜੀ, ਤਕਨੀਕ ਨਾਲ ਕਰਦੇ।
ਤੇ ਉੱਥੇ ਫਿਰ ਕਾਹਦੀਆਂ, ਅੰਗੂਰਾਂ ਦੀ ਖੇਤੀ ਕਰਦੇ ਆ?
ਅੰਗੂਰਾਂ ਦੀ ਵੀ, ਉਲੀਵੀਆ ਦੀ।
Olivia.
ਸਾਡੇ ਅੰਗੂਰ ਉਲੀਵੀਆ ਜ਼ਿਆਦੇ ਆ।
ਇਹ ਚੀਜ਼ ਜ਼ਿਆਦਾ।
ਇਹ ਚੀਜ਼ ਹੈ।
ਤੇ ਅਸੀਂ ਸਾਡੇ ਲਈ ਤਾਂ ਇਹ ਨਵੀਂ ਚੀਜ਼ ਆ।
ਸਿਰਫ ਆਪਣੇ ਦੇਖ ਲਓ, ਘਰ ਦੇ ਵਿੱਚ ਕਿਸੇ ਦੇ ਅੰਗੂਰ ਦੇ ਬੂਟਾ ਲੱਗਾ ਹੋਊ, ਇੱਕ ਬੂਟਾ ਹੋਊਗਾ ਤੇ ਉਹਦੀਆਂ ਮੇਰੇ ਹਿਸਾਬ ਨਾਲ 100 ਟਾਹਣੀਆਂ ਹੋਣਗੀਆਂ।
100 ਟਾਹਣੀਆਂ।
ਉੱਥੇ ਜੇ ਇੱਕ ਬੂਟਾ ਆ ਤੇ ਇੱਕ ਟਾਹਣੀ ਆ।
ਅੱਛਾ ਜੀ। ਅੱਛਾ ਜੀ। ਬਾਕੀ ਸਾਰਾ
ਇੱਕ ਟਾਹਣੀ ਤੇ ਫਲ ਉਹਦਾ ਬਾਕੀ ਤਕਰੀਬਨ 7-8 ਕਿਲੋ, 10 ਕਿਲੋ ਇੱਕ ਬੂਟਾ ਦੇ ਜਾਂਦਾ ਆਰਾਮ।
ਓਕੇ, ਉਹ ਕੁਆਲਿਟੀ ਲੈਂਦੇ ਆ ਨਾ, ਕੁਆਲਿਟੀ।
ਉਹ ਕੁਆਲਿਟੀ ਲੈਂਦੇ ਭਾਜੀ। ਕੁਆਲਿਟੀ ਤਾਂ ਇਹ ਵੀ ਜੇ ਗੁੱਛੇ ਉਹਨੂੰ ਚਾਰ ਲੱਗੇ ਆ, ਡਿਪੈਂਡ ਕਰਦਾ ਮਾਲਕ ਦੇ ਉੱਤੇ ਵੀ ਇੱਕ ਗੁੱਛਾ ਰੱਖਣਾ, ਦੋ ਰੱਖਣੇ, ਗ੍ਰੈਵਿਟੀ ਕਿੰਨੀ ਵਧਾਉਣੀ ਆ, ਘਟਾਉਣੀ ਆ, ਤੇ ਉਸ ਹਿਸਾਬ ਨਾਲ ਬਾਕੀ ਕੱਟ ਕੇ ਥੱਲੇ ਛੱਡਦੇ।
ਹਾਂ, ਦੋ ਰੱਖ, ਬਸ ਬਸ। ਤੇ ਸਾਡੇ ਇੱਥੇ ਕੁਆਂਟੀਟੀ ਦੇਖਦੇ ਆ ਤੇ ਉੱਥੇ ਕੁਆਲਿਟੀ ਦੇਖਦੇ।
ਹਾਂ, ਕੁਆਂਟੀਟੀ ਦੇਖਦੇ, ਕੁਆਲਿਟੀ ਦੇਖਦੇ ਤੇ ਕੁਆਲਿਟੀ।
ਤੇ ਅੱਛਾ, ਇਹ ਇਸ ਵੈਰਾਈਟੀ ਯਾਰ ਇਸ ਵੈਰਾਈਟੀ ਦਾ ਵੀ ਕੋਈ ਫਰਕ ਹੈ ਜੀ, ਜਿੱਦਾਂ ਆਹ ਬੂਟਾ ਹੈ ਜੀ ਇਹ?
ਨਹੀਂ ਭਾਜੀ, ਇਹ ਜਦੋਂ ਲੀਵੇ ਲੱਗਣਗੇ ਉਦੋਂ ਬਾਅਦ ਪਤਾ ਲੱਗੂਗਾ ਵੀ ਇਹ ਕਾਲੇ ਲੀਵੇ ਆ ਜਾਂ ਹਰੇ ਲੀਵੇ।
ਹਾਂ, ਤੇ ਹਰੇ। ਅੱਛਾ, ਦੋ ਤਰ੍ਹਾਂ ਦੇ ਹੁੰਦੇ ਆ ਜੀ।
ਹਰੇ ਲੀਵੇ, ਦੋ ਤਰ੍ਹਾਂ ਦੇ ਲੀਵੇ ਆ ਭਾਜੀ, ਇੱਕ ਹਰਾ ਹੁੰਦਾ, ਇੱਕ ਕਾਲਾ ਭਾਜੀ, ਇੱਕ ਕਾਲਾ।
ਅੱਛਾ, ਇੱਕ ਹਰਾ ਹੁੰਦਾ ਜੀ, ਇੱਕ ਕਾਲਾ ਹੁੰਦਾ। ਤੇ ਬਾਅਦ ਵਿੱਚ ਪਤਾ ਲੱਗੇਗਾ ਜਦੋਂ ਹੁਣ ਇਹਨੂੰ ਲੱਗਣਗੇ
ਹਾਂਜੀ, ਇਹ ਜਦੋਂ ਲੱਗਣਗੇ ਉਦੋਂ ਬਾਅਦ ਆਪਾਂ ਨੂੰ ਪਤਾ ਲੱਗੂਗਾ ਕਾਲਾ।
ਵੀ ਕਾਲਾ ਆ ਜਾਂ ਹਰਾ ਹੁੰਦਾ।
ਹਾਂਜੀ,
ਤੇ ਅੱਛਾ, ਇਹਨਾਂ ਚੋਂ ਸੇਮ ਜਿੱਦਾਂ ਹੁਣ ਇਹ ਤੇਲ ਆ, ਉਹ ਇੱਕੋ ਤਰ੍ਹਾਂ ਦਾ ਨਿਕਲਦਾ ਦੋਨਾਂ 'ਚ ਕਿ ਫਰਕ ਰੰਗ ਦਾ ਫਰਕ?
ਤੇਲ ਇੱਕੋ ਤਰ੍ਹਾਂ ਦੇ ਨਹੀਂ, ਰੰਗ ਦਾ ਹੀ ਫਰਕ ਹੈ, ਤੇਲ ਇੱਕੋ ਜਿਹਾ ਆ। ਬਾਕੀ ਪਹਿਲਾਂ ਇਹ ਜਿੱਦਾਂ ਹਰੇ ਹੁੰਦੇ, ਥੋੜਾ ਲੇਟ ਤੋਂ ਆਟੋਮੈਟਿਕਲੀ ਥੋੜੇ ਕਾਲੇ ਹੋਣ ਲੱਗ ਪਏ।
ਆਹੋ, ਮੈਂ ਕਈ ਵਾਰ ਦੇਖਿਆ ਵੀ ਕਈ ਕਈ ਜਗ੍ਹਾ ਕਾਲੇ ਲੱਗਦੇ ਲੀਵੀਏ ਤੇ ਕਈ ਜਗ੍ਹਾ ਹਰੇ ਲੱਗਦੇ,
ਹਾਂਜੀ, ਕਾਲੇ ਲੱਗ, ਕਈ ਹਰੇ ਲੱਗਦੇ। ਪਹਿਲਾਂ ਉਹ ਹਰਾ ਹੁੰਦਾ ਆ, ਜਿੱਦਾਂ ਤੁਸੀਂ ਲੇਟ ਕਰੀਆਂ ਚੀਜ਼ ਪੱਕਣ ਲੱਗ ਪੈਂਦੀ, ਪੱਕਣ ਲੱਗ ਪਈ, ਉਹ ਡਿੱਗਣ ਲੱਗ ਪੈਂਦੇ, ਉਹ ਕਾਲੇ ਹੋਣ ਲੱਗ ਪਏ।
ਪੱਕਣ ਲੱਗ ਪਏ ਉਹ ਕਾਲੇ ਕਾਲੇ ਹੋ ਜਾਂਦੇ ਆ।
ਹਾਂਜੀ, ਦੋ ਤਰ੍ਹਾਂ ਦੇ।
ਠੀਕ ਆ ਜੀ, ਠੀਕ। ਯਾਨੀ ਓਲੀਵੇ ਦਾ ਅਚਾਰ ਹੋ ਗਿਆ, ਪਤਾ ਨਹੀਂ ਕੀ ਕੁਛ ਬਣਦਾ ਦੇਖੋ ਹੈ।
ਹਾਂਜੀ, ਬਹੁਤ ਕੁਛ ਭਾਜੀ, ਬਹੁਤ ਕੁਛ ਬਸ।
ਤੇ ਅਸੀਂ ਉੱਦਾਂ ਇੱਥੇ ਆਪਣੇ ਪੰਜਾਬ ਦੇ ਵਿੱਚ ਅੱਗੇ ਡੇਕਾਂ ਡੂਕਾਂ ਤਾਂ ਬਥੇਰੀਆਂ ਦੇਖੀਆਂ ਲਾਉਂਦੇ ਆ, ਪਰ ਇਦਾਂ ਦੇ ਬੂਟੇ ਵੀ ਮੈਨੂੰ ਲੱਗਦਾ ਕਿਤੇ ਲਾ ਦੇਣ ਇਹ ਬੂਟੇ ਤਾਂ ਭਾਵੇਂ ਸੜਕਾਂ ਦੇ ਕੰਢੇ ਹੋਣ ਤਾਂ ਕਦੇ ਸੁੱਕ ਨਹੀਂ ਸਕਦਾ ਇਹ।
ਸੋ ਨਹੀਂ ਭਾਜੀ, ਇਹ ਚਾਹੇ ਬਰਫ਼ ਚਾਹੇ ਸਿਆਲ, ਜੋ ਮਰਜ਼ੀ, ਬੂਟੇ ਨੇ ਹਰਾ ਹੀ ਰਹਿਣਾ, ਕੁਛ ਵੀ ਕੁਛ ਪੂਰਾ ਹਰਾ ਰਹਿਣਾ ਭਾਜੀ।
ਕੁਛ ਗਰਮੀ ਕਹਿ ਲਓ ਵੀ ਚਾਹੇ ਸਿਆਲ ਆ, ਇਹ ਬੂਟੇ ਤਾਂ ਅਸਰ ਹੈ ਨਹੀਂ ਕੋਈ ਇਹਨੂੰ। ਮੈਂ ਦੇਖਿਆ ਪੂਰਾ ਹਰਾ ਸੜਕ ਦੇ ਨਾਲ ਆਲੇ ਦੁਆਲੇ ਕਿਤੇ Olivia ਲਾ ਦੇਣ ਤੇ ਇੱਕ ਤਾਂ ਇਹ ਬੂਟਾ ਖਰਾਬ ਨਹੀਂ ਹੁੰਦਾ, ਥੋੜੀ ਕਿਤੇ ਸੁੱਕਦਾ ਨਹੀਂ, ਨਾ ਇਹਨੂੰ ਕੋਈ ਬਿਮਾਰੀ ਪੈਂਦੀ ਹੈ, ਨਾ ਇਹ ਮਰਦਾ।
ਹਾਂਜੀ
ਤੇ ਜਿਵੇਂ ਕਹਿ ਲਓ ਨਾ ਆਪਣੇ ਬੋਹੜ ਪਿੱਪਲ ਆ, ਤੇ ਉਹ ਉਸ ਤਰੀਕੇ ਵਾਂਗੂ ਜੰਗਲੀ ਕਹਿ ਸਕਦੇ ਹਾਂ, ਜੰਗਲੀ ਬੂਟਾ ਹੈ ਪੂਰਾ ਐ ਢੀਠ ਵਾ ਜਿਹੜਾ ਕਿ ਇਹ ਮਰਦਾ ਨਹੀਂ ਥੋੜੀ ਕਿਤੇ 500 ਸਾਲ ਤੱਕ ਤਾਂ ਬਾਈ ਕਹਿੰਦਾ ਐਵਰੇਜ ਆ।
ਹਾਂਜੀ ਭਾਜੀ, ਉਹ ਚੀਜ਼ ਹੈ ਜੰਗਲੀ।
ਤੇ ਵੈਸੇ ਇਹ ਜਿਹੜਾ 1000 1500 ਸਾਲ ਤੱਕ ਮੈਂ ਹਿਸਟਰੀ 'ਚ ਪੜ੍ਹਿਆ ਵੀ 1000 ਕੁ ਸਾਲ ਤੋਂ ਉੱਪਰ ਆ, ਇਹ ਹਜੇ ਵੀ ਬੂਟੇ ਉਹ ਹੈਗੇ ਆ। ਤੇ 1000 ਸਾਲ ਪਿੱਛੇ ਜਾ ਕੇ ਦੇਖੋ ਕਿਹੜੇ ਵੇਲੇ ਲੱਗੇ ਹੋਣਗੇ। ਸੋ ਦੋਸਤੋ, ਆਹ ਕਟਾਈ ਦਾ ਜਿਹੜਾ ਸੀਨ ਆ ਇਹ ਤੁਸੀਂ ਦੇਖੋ, ਕਿਉਂਕਿ ਇੱਕ ਕਟਾਈ ਇਹਦੀ ਜ਼ਰੂਰੀ ਨਹੀਂ, ਕੈਮਰਾਮੈਨ ਜੀ ਆਇਓ ਜਰਾ, ਕਿਉਂਕਿ ਇੱਕ ਇਸ ਬੂਟੇ ਦੇ ਲਈ ਨਹੀਂ, ਤੇ ਜਦੋਂ ਵੀ ਤੁਸੀਂ ਕੋਈ ਫਰੂਟ ਵਾਲਾ ਬੂਟਾ ਜਿਹੜਾ ਉਹਦੀ ਕਟਾਈ ਬਹੁਤ ਜ਼ਰੂਰੀ ਆ। ਤੇ ਜਿਵੇਂ ਕਿ ਕਹਿ ਸਕਦੇ ਆ ਵੀ ਤੁਸੀਂ ਆਹ ਆਪਣੀ ਨਾ ਮੇਨ ਡਾਹਣੀ ਰੱਖ ਕੇ ਮੋਹਰੇ ਤੇ ਉਹਨੂੰ ਕੱਟਣਾ ਹੁੰਦਾ, ਤੇ ਕੱਟਣ ਦਾ ਮਤਲਬ ਇਹ ਆ ਵੀ ਬੂਟਾ ਆਪਣੇ ਤੇ ਜ਼ੋਰ ਨਾ ਲਾਵੇ, ਬੂਟਾ ਨਹੀਂ ਉੱਪਰ ਨੂੰ ਵਧੀ ਜਾਏਗਾ ਤੇ ਫਰੂਟ ਆ ਜਿਹੜਾ ਨਹੀਂ ਦੇਵੇਗਾ, ਉਹ ਘੱਟ ਦੇਵੇਗਾ।
ਤੇ ਇਹਦੇ ਨਾਲ ਜਿਹੜਾ ਕੀ ਆ ਫਰੂਟ ਆ ਜਿਹੜਾ ਵੱਧ ਦੇਵੇਗਾ ਔਰ ਕੁਆਲਿਟੀਦਾਰ ਦੇਵੇਗਾ। ਸੋ ਇਹ ਕਟਾਈ ਕਰਨ ਦਾ ਵੀ ਇਹਦਾ ਇਹ ਮਤਲਬ ਆ ਦੋਸਤੋ, ਕਿਉਂਕਿ ਜੇਕਰ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਦੇਖੀਏ, ਉਹ ਹਾਈ ਟੈਕ ਜਿਹੜੇ ਕਹਿ ਸਕਦੇ ਆ ਕਿ ਨਵੇਂ ਜ਼ਮਾਨੇ ਦੇ ਕਿਸਾਨ ਆ ਬਾਈ, ਤੇ ਉਹ ਸਾਰੀਆਂ ਚੀਜ਼ਾਂ ਨੂੰ ਇਹ ਸਮਝਦੇ ਆ। ਤੇ ਬਾਈ ਨੇ ਦੇਖਿਆ ਤੇ ਕਹਿੰਦਾ ਵੀ ਅਰੇ ਬੂਟਾ ਦੀ ਤਾਂ ਕਟਿੰਗ ਹੋਣੇ ਵਾਲੀ ਆ। ਸੋ ਅਸੀਂ ਤਾਂ ਮੰਜਾ ਡਾਹ ਕੇ ਨਹੀਂ ਦੋਸਤੋ ਛਾਵੇਂ ਬਹਿਣਾ ਸੀਗਾ ਇਹਦੇ ਤੇ, ਕਿਉਂਕਿ ਸਾਨੂੰ ਪੱਤੇ ਵਾਹਵਾ ਹੋ ਗਏ ਸੀਗੇ। ਤੇ ਵੀਰ ਨੇ ਕਿਹਾ ਵੀ ਨਹੀਂ, ਇਹਦੀ ਕਟਾਈ ਹੋਣੇ ਵਾਲੀ ਆ। ਦੇਖੋ ਦੇਸੀ ਦਾਤੀ ਦੇ ਨਾਲ ਅੰਗਰੇਜ਼ੀ ਬੰਦਾ ਲੱਗਾ ਹੈ ਬਾਈ ਕਟਾਈ ਕਰਨ। ਤੇ ਹੁਣ ਤੁਸੀਂ ਆਪੋ ਆਪਣੇ ਜਿਹੜੇ ਬੂਟੇ ਆ ਉਹ ਤੁਸੀਂ ਸਮੇਂ ਦੇ ਅਨੁਸਾਰ ਸਮੇਂ ਤੋਂ ਪਹਿਲਾਂ ਕਰ ਲਿਓ, ਕਿਉਂਕਿ ਅਸੀਂ ਤਾਂ ਖੈਰ ਲੇਟ ਹੋ ਗਏ, ਇਹ ਬੂਟਾ ਨਵਾਂ ਆ ਸਾਡੇ ਲਈ। ਤੇ ਹੁਣ ਜੇ ਤੁਸੀਂ ਲਾਇਆ ਬੂਟਾ ਤੇ ਭਾਈ ਸਮੇਂ ਤੋਂ ਪਹਿਲਾਂ ਇਹ ਕਟਾਈ ਜ਼ਰੂਰ ਕਰ ਲੈਣੀ ਦੋਸਤੋ। ਤੇ ਹੁਣ ਕਟਾਈ ਮੇਰੇ ਦੋਸਤਾਂ ਨੂੰ ਜ਼ਰੂਰ ਦਿਖਾ ਦਿਓ ਜੀ। ਉੱਦੇ ਨਹੀਂ ਉੱਥੇ ਪੈਸੇ ਮਿਲਦੇ ਆ, ਦੇਖੋ ਬੰਦਾ ਮਸ਼ੀਨ ਵਾਂਗੂ ਹੱਥ ਚਲਾਉਣਾ ਪੈਂਦਾ। ਸਾਡੇ ਵਰਗੇ ਨੇ ਤਾਂ ਨਹੀਂ ਬੂਟਾ ਵੱਢ ਦੇਣਾ ਤੁਹਾਨੂੰ, ਉਹ ਟਾਹਣੀ ਵੀ ਉਹੀ ਵੱਢਦੇ ਆ ਉਨੀ ਕੁ ਜਿੰਨੀ ਕੁ। ਤੇ ਹਜੇ ਹਥਿਆਰ ਨਹੀਂ ਉਹਨਾਂ ਦੇ ਮਤਲਬ ਦਾ ਜਿਹੜਾ ਕਹਿ ਲਓ ਵੀ ਦਾਤੀ ਆ। ਭਾਜੀ ਫਿਰ ਉੱਥੇ ਕਾਹਦੇ ਨਾਲ ਕਰਦੇ ਆ ਜੀ?
ਉੱਥੇ ਭਾਜੀ ਕੈਂਚੀ ਇਲੈਕਟ੍ਰੋਨਿਕ।
ਅੱਛਾ।
ਕੈਂਚੀ ਇਲੈਕਟ੍ਰੋਨਿਕ ਦੇ ਨਾਲ।
ਅੱਛਾ, ਐਦੇ ਫਸਾਣੀ ਆ ਉਹ?
ਬਸ ਐਦੇ ਫਸਾਉਣੀ ਆ, ਜਿੱਦਾਂ ਆਪਣੇ ਕੱਪੜੇ ਵਾਲੀ ਕੈਂਚੀ ਹੁੰਦੀ ਨੇ, ਆਪਣੇ ਆਪ ਚੱਕ ਸੁੱਚ ਨੱਪਣਾ ਬਸ।
ਬਸ। ਸੁੱਚ ਨੱਪਣਾ ਜੀ।
ਹਾਂਜੀ।
ਬੱਲੇ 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 ਬੱਲੇ। ਇਹ ਤਾਂ ਉਹ ਤਾਂ ਫਿਰ ਮਿੰਟ ਲਾਉਂਦੇ ਹੋਣੇ ਆ, ਬਸ ਮਿੰਟਾਂ 'ਚ ਕੰਮ।
ਮਿੰਟਾਂ 'ਚ, ਮਿੰਟਾਂ 'ਚ ਭਾਜੀ।
ਤੇ ਜਿਹੜਾ ਕੰਮ ਆ ਭਾਜੀ, ਫਿਰ ਮਾਲਕ ਵੀ ਉੱਥੇ ਸਿਰ ਤੇ ਰਹਿੰਦਾ ਖੜ੍ਹਾ?
ਨਹੀਂ ਭਾਜੀ, ਡਿਪੈਂਡ ਕਰਦਾ ਬੰਦੇ ਦੇ ਉੱਤੇ।
ਅੱਛਾ।
ਮਾਲਕ ਦੇ ਉੱਤੇ, ਤੁਸੀਂ ਜਿੱਦਾਂ ਦਾ ਕੰਮ ਕਰਦੇ ਉੱਦਾਂ ਦਾ।
ਅੱਛਾ, ਤੇ ਮਾਲਕ ਯਾਨੀ ਕਿ ਤੁਹਾਨੂੰ, ਜੇ ਤੁਹਾਨੂੰ ਹੁਣ ਮਾਲਕ ਨੂੰ ਪਤਾ ਹੁੰਦਾ ਵੀ ਹਾਂ ਵੀ ਬੰਦਾ ਮੇਰਾ ਕਿੱਦਾਂ ਦਾ ਆ, ਇੱਥੇ ਆਪਣੇ ਵੀ ਕਹਿ ਲਈਏ।
ਕਿੱਦਾਂ ਦਾ ਆ। ਜਿੱਦਾਂ ਆਪਣੇ ਕਹਿ ਲਈਏ ਭਾਜੀ, ਆਪਾਂ ਬੰਦਾ ਛੱਡ ਹੀ ਆਈਦਾ, ਇੱਥੇ ਵੀ ਬੰਦਾ ਛੱਡ ਹੀ, ਕੰਮ ਕਰਨਾ ਕਿ ਨਹੀਂ ਕਰਨਾ।
ਪਤਾ ਹੁੰਦਾ ਵੀ ਬੰਦੇ ਨੇ ਕੰਮ ਕਰਨਾ ਕਿ ਨਹੀਂ ਤੇ ਉਹਨੇ ਕੰਮ ਲੈਣਾ ਹੈ।
ਕੰਮ ਲੈਣਾ।
ਬਸ ਉਹਨੇ ਕੰਮ ਲੈਣਾ।
ਕੰਮ ਲੈਣਾ ਭਾਜੀ।
ਤੇ ਮੈਂ ਤਾਂ ਸੁਣਿਆ ਹੈ ਉੱਥੇ ਜਿਹੜੇ ਪਰਿਵਾਰਕ ਮੈਂਬਰ ਆ ਉਹ ਵੀ ਲੱਗੇ ਰਹਿੰਦੇ ਆ ਨਾਲ।
ਭਾਜੀ ਨਾਲ ਹੀ ਹੁੰਦੇ ਸਾਰੇ, ਆਪ ਵੀ ਮਾਲਕ ਵੀ ਨਾਲ ਹੁੰਦੇ, ਪਰਿਵਾਰਕ ਮੈਂਬਰ ਵੀ ਨਾਲ ਹੀ ਹੁੰਦੇ।
ਮਾਲਕ ਵੀ ਨਾਲ।
ਸਾਰੇ ਨਾਲ।
ਦੇਖ ਲਓ, ਇੱਥੇ ਜੇਕਰ ਅਸੀਂ ਦੋ ਬੰਦੇ ਲਾ ਲਈਏ, ਇੱਥੇ ਅਸੀਂ ਮੰਜਾ ਡਾਹ ਕੇ ਬਹਿ ਜਾਣਾ।
ਆਪ ਅਸੀਂ ਮੰਜਾ ਡਾਹ ਕੇ ਬਹਿ ਜਾਣਾ।
ਹੁਣ ਜਿਵੇਂ ਕਿ ਮੈਂ ਉਦਾਹਰਨ ਕਿਹਾ, ਤੁਸੀਂ ਲੱਗੇ ਹੋ, ਮੈਂ ਇੱਥੇ ਕੋਲ ਖੜ੍ਹ ਗਿਆ, ਹਾਲਾਂਕਿ ਇਹ ਕੰਮ ਮੇਰਾ ਆ ਤੇ ਤੁਸੀਂ ਤੁਹਾਡਾ ਕੰਮ ਦੱਸਣਾ ਸੀਗਾ ਤੇ ਦੱਸਣਾ ਸੀਗਾ, ਇਹ ਕੰਮ ਮੇਰਾ ਸੀਗਾ। ਤੇ ਦੇਖ ਲਓ ਬਾਈ, ਆਹ ਕੰਮ ਏਦਾਂ ਯਾਨੀ ਕਿ ਫਰਕ ਵਾ, ਅੰਤਰ ਵਾ। ਇਹ ਬੰਦੇ ਜਿਹੜੀ ਮਿਹਨਤ ਕਰਦਾ ਕੋਈ ਵੀ ਬੰਦਾ ਚਾਹੇ ਬਾਹਰ ਜਾ ਕੇ, ਤੇ ਇਹ ਕਾਹਤੇ ਭਾਜੀ ਨੂੰ ਲਾਇਆ, ਕਿਉਂਕਿ ਇਹ ਇੱਥੇ ਕਹਿ ਸਕਦੇ ਆ ਐਕਸਪਰਟ ਵਾ ਜੀ ਇਹ ਆਪੋ ਆਪਣੀ ਚੀਜ਼ ਦੇ। ਜਿਵੇਂ ਕਿ ਅਸੀਂ ਇੱਥੇ ਝੋਨੇ ਦੇ ਐਕਸਪਰਟ ਵਾਂ ਤੇ ਉੱਥੇ ਇਹ ਫਰੂਟ ਦੇ, ਅੰਗੂਰਾਂ ਦੇ, Olivia ਦੇ ਤੇ ਇਦਾਂ ਦੀ ਉਹਦੀ ਕਟਿੰਗ ਕਰਨੀ, ਛਟਾਈ ਕਰਨੀ, ਫਰੂਟ ਝਾੜਨਾ ਤੇ ਉਹਨੂੰ ਫਿਰ ਫੈਕਟਰੀ ਤੱਕ ਪਹੁੰਚਾਉਣਾ, ਸਾਰਾ ਇਹ ਚੀਜ਼ਾਂ ਦੇ ਐਕਸਪਰਟ ਵਾ ਜੀ ਇਹ। ਤੇ ਆਪੋ ਆਪਣੇ ਕੰਮ ਦੇ ਵਿੱਚ ਹੌਲੀ ਹੌਲੀ ਜਿਹੜਾ ਕਿ ਬੰਦਾ ਐਕਸਪਰਟ ਹੋ ਜਾਂਦਾ। ਭਾਜੀ ਫਿਰ ਇੱਥੇ ਔਰ ਉੱਥੇ ਦਾ ਹੁਣ ਕੋਈ ਫਰਕ ਦੱਸੋ ਸਾਨੂੰ ਨਾਲ ਦੀ ਨਾਲ।
ਫਰਕ ਭਾਜੀ, ਟੈਕਨੋਲੋਜੀ ਆਪਣੇ ਤੋਂ ਉਹ ਚੀਜ਼ਾਂ ਹੈ ਨਹੀਂ ਜੋ ਉਹਨਾਂ ਦੇ ਕੋਲ ਆ।
ਅੱਛਾ।
ਹਾਂਜੀ। ਤੇ ਜਿੰਨਾ ਆਪਾਂ ਅੱਗੇ ਵਧੀ ਜਾਂਦੇ, ਉਨਾ ਹੋਰ ਅੱਗੇ ਉਹ ਹਾਂਜੀ, ਅੱਗੇ ਵਧੀ ਜਾਂਦੇ।
ਉਨਾ ਹੋਰ ਅੱਗੇ। ਅੱਗੇ ਤਾਂ ਸੁਣਦੇ ਸੀ, ਕਹਿੰਦੇ ਅਸੀਂ 100 ਸਾਲ ਪਿੱਛੇ ਆ ਜੀ।
ਹਾਂਜੀ।
ਵਾਕਿਆ ਪਿੱਛੇ ਆ ਜੀ?
ਵਾਕਿਆ ਪਿੱਛੇ ਭਾਜੀ।
ਤੇ ਦੋਸਤੋ, ਅਸੀਂ 100 ਸਾਲ ਪਿੱਛੇ ਆ ਭਾਈ, ਤੇ ਇਹ ਦੇਖ ਲਿਓ, 100 ਸਾਲ ਤੇ ਸਾਨੂੰ ਮਿਹਨਤ ਕਰਨੀ ਪਊਗੀ ਹਜੇ ਹੋਰ ਖਿੱਚ ਕੇ, ਤਾਂ ਜਾ ਕੇ ਰਲਾਂਗੇ ਅਸੀਂ।
ਤੇ ਓਨੇ ਅੱਗੇ ਜਾਈ।
ਓਨਾ ਹੀ ਭਾਜੀ ਉਹ ਅੱਗੇ ਜਾਈ ਜਾਂਦੇ। ਓਨੀ ਟੈਕਨੋਲੋਜੀ ਉਹਨਾਂ ਦੀ ਅੱਗੇ ਵਧੀ ਜਾਂਦੀ ਹਾਂਜੀ।
ਹੈ। ਅੱਗੇ ਵਧੀ ਜਾਂਦੀ ਹੈ। ਤੇ ਖੇਤੀਬਾੜੀ ਦੇ ਭਾਜੀ ਸਾਨੂੰ ਦੱਸੋ ਪਈ ਜਿਹੜੇ ਔਜ਼ਾਰ ਆ ਉੱਥੇ, ਤੇ ਸਾਡੇ ਹੈ ਨਾ ਜਿੱਦਾਂ ਹੁਣ ਆਹ ਕਟਿੰਗ ਲਈ ਅਸੀਂ ਤਾਂ ਸਿੱਧੀ ਸਾਦੀ ਦਾਤੀ, ਪਤਾ ਨਹੀਂ ਸਾਡੇ ਬਜ਼ੁਰਗਾਂ ਨੇ ਕਦ ਦੀ ਬਣਾਈ ਉਹ, ਇਹ 100 ਸਾਲ ਹੋ ਗਏ ਦਾਤੀ ਨੂੰ ਚੱਲੀ ਜਾਂਦੀ ਆ। ਤੇ ਉੱਥੇ ਉਹ ਜਿਹੜੇ ਟੈਕਨੋਲੋਜੀ ਦੇ ਲਈ ਔਜ਼ਾਰ ਆ, ਉਹ ਬਦਲਦੇ ਰਹਿੰਦੇ ਆ?
ਭਾਜੀ ਬਦਲ ਰਹਿੰਦੇ। ਏਦਾਂ ਆ ਭਾਜੀ, ਜਿੱਦਾਂ ਵੀ ਆਪਣੇ ਹੁਣ ਇੰਡੀਆ ਦੇ ਵਿੱਚ ਤਾਂ ਵੀ ਇੱਕ ਟਰੈਕਟਰ ਆ, ਹਾਂ, ਤੇ ਉਹਦੇ ਮਗਰ 10 ਸੰਦ ਖੜ੍ਹੇ ਆ। ਹਾਂ। ਤੇ ਉਧਰ ਇੱਕ ਟਰੈਕਟਰ ਦੇ ਮਗਰ ਇੱਕ ਚੀਜ਼ ਆ।
ਅੱਛਾ, ਇੱਕੋ ਚੀਜ਼ ਖੜ੍ਹੀ।
ਇੱਕ ਚੀਜ਼, ਜਿਹਦੇ ਮਗਰ ਟਰਾਲੀ, ਉਹਦੇ ਮਗਰ ਟਰਾਲੀ ਆ। ਓਕੇ। ਜਿਹਦੇ ਮਗਰ ਹਲ, ਉਹਦੇ ਮਗਰ ਹਲ ਆ। ਓਕੇ। ਜਿਹਦੇ ਮਗਰ ਸਪਰੇਅ ਕਰਨ ਵਾਲਾ ਪੰਪ, ਉਹਦੇ ਮਗਰ ਸਪਰੇਅ।
ਯਾਨੀ ਉਹ ਨਹੀਂ ਇਹ ਖੋਲ੍ਹ ਕੇ
ਬਦਲਣਾ, ਖੋਲ੍ਹਣ ਵਾਲਾ ਕੰਮ ਹੈ ਨਹੀਂ।
ਉਹਦੀ ਸੈਟਿੰਗ ਜਿਹੜੀ ਵੀ ਇੱਕੋ ਵਾਰੀ
ਇੱਕੋ ਵਾਰੀ ਕੀਤੀ ਹੋਈ ਆ।
ਇੱਥੇ ਤਾਂ ਗੱਲ ਇਹ ਵੀ ਆ ਵੀ ਇੱਥੇ ਸਾਡੇ ਕੋਲ ਟਰੈਕਟਰ ਤਾਂ ਖੜ੍ਹੇ ਆ, ਪਰ ਉਹ ਸਾਡੇ ਲਈ ਕੋਈ ਸ਼ੌਂਕ ਲਈ ਖੜ੍ਹੇ ਆ, ਜਿਹਨੇ ਗੇੜੀ ਸ਼ੇੜੀ ਲਾਉਣੀ।
ਗੇੜੀ ਸ਼ੇੜੀ ਲਾਉਣੀ।
ਗੇੜੀ ਸ਼ੇੜੀ।
ਹਾਂਜੀ।
ਤੇ ਉਦਾਂ ਭਾਵੇਂ ਅਸੀਂ ਕਿਸ਼ਤਾਂ ਤੇ ਲਿਆਏ ਹੋਵੇ, ਉਹ ਕਿਸ਼ਤ ਦੀ ਗੇੜੀ ਸ਼ੇੜੀ ਲਾਉਣ ਲਈ ਅਸੀਂ ਵੱਖਰੇ ਤਾਂ ਲਿਓ ਆ ਨਾ।
ਹਾਂਜੀ।
ਤੇ ਵੈਸੇ ਕੰਮ ਕਾਰ ਦਾ ਅੰਤਰ ਹੈ ਬਾਈ ਉੱਧਰ, ਸੁਣਿਆ ਵੀ ਮੈਂ ਵੀ ਸੁਣਿਆ ਵੀ ਜਿਹੜੇ ਕਿ ਬੱਚਾ ਲਾ ਬੱਚੇ ਤੋਂ ਲੈ ਕੇ ਭਾਵੇਂ ਉਹਨੇ ਬੰਦੇ ਵੀ ਨਾਲ ਲਾਏ ਹੋ ਆ, ਪਰ ਉਹ ਕੰਮ ਜ਼ਿਆਦਾ ਆਪ ਕਰਦੇ ਆ।
ਆਪ, ਆਪ ਭਾਜੀ, ਆਪ।
ਉਹ ਆਪ ਕਰਦੇ।
ਆਪ ਕਰਦੇ।
ਇਹ ਕੰਮ ਕੀਤੇ ਦਾ ਵੀ ਫਰਕ ਆ ਬਾਈ, ਤੁਹਾਡੇ ਹੱਥ ਏ ਦੱਸਦੇ ਆ ਵੀ ਬੰਦਾ ਤੇ ਜਿਹੜੀ ਉੱਥੇ ਮਿਹਨਤ ਕੀਤੀ ਉਹ ਆ ਦੇਖੋ ਵੀ ਉਹ ਦਿਖਦੀ ਆ ਬੰਦੇ ਦੇ ਹੱਥ ਏ ਦੱਸ ਦਿੰਦੇ ਆ ਕੰਮ ਕਰਨ ਲੱਗੇ ਬਈ ਮਿਹਨਤੀ ਬੰਦੇ ਦੇ ਹੱਥ ਨਾ ਜਦੋਂ ਉਹ ਚੀਜ਼ ਨੂੰ ਹੱਥ ਪਾਉਂਦਾ ਬੰਦਾ, ਉਹਦੇ ਪਤਾ ਲੱਗ ਜਾਂਦਾ ਵੀ ਬੰਦੇ ਨੇ ਕੰਮ ਕੀਤਾ ਆ। ਸੋ ਆਹ ਜਿਹੜੀ ਇੰਨੀ ਕੁ ਛਟਾਈ ਆ ਦੇਖੋ, ਚਕਾ ਚੱਕ ਚੱਕ ਕੇ ਆਹ ਆ ਜੀ। ਤੇ ਸਾਡੇ ਵਰਗੇ ਨੇ ਕੀ ਕਰਨਾ ਸੀਗਾ, ਜਿੱਦਾਂ ਅੱਗੇ ਅਸੀਂ ਉਹ ਡੇਕਾ ਨਹੀਂ ਛਾਂਗਦੇ ਸੀਗੇ ਲਿਆ ਕੇ ਖੁਆੜਾ ਜਿਹਾ, ਉਹਦੇ ਨਾਲ ਅਸੀਂ ਬੂਟਾ ਖਰਾਬ ਕਰ ਦੇਣਾ ਸੀਗਾ। ਸੋ ਇੱਧਰ ਬੂਟੇ ਨੂੰ ਵੀ ਨਹੀਂ ਪਤਾ ਲੱਗਾ ਵੀ ਕਿਆ ਹੋ ਗਿਆ। ਤੇ ਜਿਹੜੀ ਕਿ ਕਹਿ ਸਕਦੇ ਹਾਂ ਕਿ ਇਹਨਾਂ ਦੀ ਨਬਜ਼ ਆ ਜਿਹੜੀ, ਉਹ ਇਹਦੇ ਨਾਲ ਕੀ ਹੁੰਦਾ, ਫਰੂਟ ਆ ਜਿਹੜਾ ਬੂਟੇ ਦੀ ਗਰੋਥ ਆ ਅੱਗੇ ਨੂੰ ਬੂਟਾ ਘੱਟ ਕਰੇਗਾ ਤੇ ਫਰੂਟ ਵੱਲ ਜ਼ੋਰ ਜ਼ਿਆਦਾ ਲਾਵੇਗਾ ਔਰ ਜਿਹੜੀਆਂ ਟਾਹਣੀਆਂ ਇਹਦੀਆਂ ਮੋਟੀਆਂ ਹੋਣਗੀਆਂ ਇਹ ਚੀਜ਼ਾਂ। ਸੋ ਦੋਸਤੋ, ਚਲੋ ਇੰਨੀ ਕੁ ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਥੱਲੇ ਜ਼ਰੂਰ ਕਰਿਓ, ਤਾਂ ਜੋ ਇਹ ਬਾਈ ਜਿਹੜਾ ਸਾਡੇ ਕੋਲ ਇਟਲੀ ਤੋਂ, ਬੂਟੇ ਵੀ ਬਾਈ ਇਟਲੀ ਦੇ ਆ ਤੇ ਬਾਈ ਜਿਹੜਾ ਕੀ ਆ ਇਹਨੂੰ ਕਟਿੰਗ ਦੇ ਲਈ ਬਾਈ ਇਟਲੀ ਤੋਂ ਹੀ ਆਇਆ। ਤੇ ਇਹ ਦੱਸਿਓ ਕਿ ਤੁਹਾਨੂੰ ਜਿਹੜਾ ਕੀ ਆ, ਤੁਸੀਂ ਅਲੀਵੇ ਦਾ ਬੂਟਾ ਆਪਣੇ ਆਲੇ ਦੁਆਲੇ ਕਿੱਥੇ ਦੇਖਿਆ ਤੇ ਜੇ ਦੇਖਿਆ ਤਾਂ ਉਹਨੂੰ ਫਰੂਟ ਲੱਗਦਾ ਦੇਖਿਆ ਇੱਥੇ ਪੰਜਾਬ ਦੇ ਵਿੱਚ, ਇਹ ਜ਼ਰੂਰ ਤੁਸੀਂ ਦੱਸਣਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।